ਸਾਨੂੰ ਫੜਾਉਣਾ ਮੈਨੂੰ ਤੇ ਸੰਦੀਪ ਸਰ।
ਫੜੋ ਜੀ, ਮੈਡਮਾਂ ਦਾ ਫੜਾ ਦਿਓ।
ਨਹੀਂ ਨਹੀਂ, ਚਲੋ ਫੜੋ। ਸਤਿ ਸ਼੍ਰੀ ਅਕਾਲ ਸਰ, welcome sir.
ਸਤਿ ਸ਼੍ਰੀ ਅਕਾਲ।
ਡਾਕਟਰ ਚਰਨਜੀਤ ਸਿੰਘ ਡਾਕਟਰ ਚਰਨਜੀਤ ਸਿੰਘ
ਜਿੰਦਾਬਾਦ। ਜਿੰਦਾਬਾਦ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਸਰ ਜੀ, ਠੀਕ ਠਾਕ ਹੈ ਜੀ? ਹਾਂਜੀ ਹਾਂ, ਹਾਂ।
ਇਹ ਹੁਣ ਹਾਈ ਸਕੂਲ ਹੈ?
ਹਾਂਜੀ ਸਰ, ਹੁਣੀ ਦੋ ਸਾਲ ਤੋਂ ਹੀ ਅਪਗ੍ਰੇਡ ਹੋਇਆ, ਮਿਡਲ ਸੀਗਾ ਸਰ ਪਹਿਲਾਂ।
ਕਿੰਨੇ ਬੱਚੇ ਹੈ?
ਸਰ, ਸਤਾਸੀ ਹੈ। ਬੱਚੇ ਆ ਜਾਓ ਤੁਸੀਂ।
ਜਸਵਿੰਦਰ ਜੀ, ਆਓ ਆ ਗਏ। ਆ ਜਾ ਸਿੱਖ, ਆ ਜਾ। ਸਤਿ ਸ਼੍ਰੀ ਅਕਾਲ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕੋਈ ਨਹੀਂ ਸਰ ਜੀ।
ਹੁਣ ਤਾਂ ਆ ਗਿਆ।
ਹਾਂਜੀ,
ਬਹੁਤ ਬਹੁਤ ਮੁਬਾਰਕਾਂ ਬਈ।
Thank you ਜੀ, ਬਹੁਤ ਬਹੁਤ ਧੰਨਵਾਦ।
ਇਹ ਕਰਨਗੇ।
ਆ ਜਾਓ ਦਲਵਿੰਦਰ
ਨਹੀਂ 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 ਐਮਐਲਏ ਸਾਹਿਬ
ਆਹ ਰੱਖ ਦਿਓ,
ਚਲੋ ਚਲੋ, ਹੋ ਜਾਓ ਨਾਲ।
ਤੁਸੀਂ ਕਰੋ।
ਹੋ ਜਾਓ, ਹੋ ਜਾਓ ਤੁਸੀਂ।
ਰਾਜੇ ਮੈਂ ਤੇ ਮੈਂ
ਬਹੁਤ ਬਹੁਤ ਮੁਬਾਰਕਾਂ ਜੀ। ਇਹ ਚਾਰ ਦੀਵਾਰੀ ਦਾ।
ਕੌਣ ਹੈ ਮੇਰੇ ਵੱਲ ਮਾਲਾ? ਠੀਕ ਹੈ।
ਅੱਜ ਇਹ rurkhipukhta ਪਿੰਡ ਹੈ ਸਾਡਾ ਤੇ ਇੱਥੇ ਅ, ਜਿਹੜਾ ਇਸ ਸਕੂਲ ਨੂੰ ਹਾਈ ਤੇ ਇੱਕ ਪ੍ਰਾਈਮਰੀ
ਹੂੰ
ਪ੍ਰਾਇਮਰੀ।
ਦੋ ਸਕੂਲ ਨੇ ਤੇ ਇਹਨਾਂ ਨੂੰ ਦੇਖੋ ਇਕਤਾਲੀ ਲੱਖ ਰੁਪਏ ਦੀ ਗ੍ਰਾਂਟ ਆਈ ਹੈ, ਜਿਹਦੇ ਕਿ ਦੋ ਕਮਰੇ ਬਣੇ, ਇੱਕ ਸਾਇੰਸ ਲੈਬ ਬਣੀ ਹੈ, ਇੱਕ ਟਰੈਕ ਬਣਿਆ ਤੇ ਚਾਰ ਦੀਵਾਰੀ ਹੋਈ ਹੈ।
ਹੂੰ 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 ਹੂੰ
ਅੱਜ ਤੱਕ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਵੀਹ ਸਾਲਾਂ 'ਚ ਇੰਨੀ ਗ੍ਰਾਂਟ ਕਦੇ ਆਈ ਨਹੀਂ ਹੋਣੀ,
ਹੂੰ
ਬਿਲਕੁਲ ਜੀ, ਬਿਲਕੁਲ।
ਵੀਹ ਸਾਲਾਂ 'ਚ ਨਹੀਂ ਆਈ ਹੋਣੀ ਜਿੰਨੀ ਕਿ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ 'ਚ ਇਸ ਸਕੂਲ ਨੂੰ ਜਾਂ ਸਾਰੇ ਪੰਜਾਬ 'ਚ ਅਗਰ ਅੰਕੜੇ ਲੈ ਲਈਏ, ਇਸ ਪੁਰਾਣੇ ਤਾਂ ਜਿੰਨੇ ਚਾਹੇ ਬਾਦਲ ਕੇ ਆਏ ਚਾਹੇ ਕਾਂਗਰਸੀ ਆਏ, ਉਹ ਆਪਣੇ ਮਾਫੀਏ ਚਲਾ ਕੇ ਲੋਕਾਂ ਨੂੰ ਲੁੱਟ ਖਸੁੱਟ ਕਰਕੇ ਉਹਨਾਂ ਨੇ ਆਪਣੇ ਜਿਹੜੇ ਹੈਗੇ ਆ ਗੋਲਕਾਂ ਭਰੀਆਂ, ਲੇਕਿਨ ਇਹ ਪਹਿਲੀ ਸਰਕਾਰ ਹੈ ਜਿਹੜੀ ਇਮਾਨਦਾਰੀ ਤੇ ਚੱਲਦੀ ਹੈ।
ਜੀ ਜੀ ਹੂੰ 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 ਕਿੰਨੇ ਕੁ ਬੱਚਿਆਂ ਨੂੰ ਫਾਇਦਾ ਹੋਣਾ ਜੀ ਇੱਥੇ? ਕਿੰਨੇ
ਇਹ ਸਾਰੇ ਪੰਜਾਬ ਨੂੰ ਹੁਣ ਵੀਹ ਹਜ਼ਾਰ ਸਕੂਲ ਹੈ ਪੰਜਾਬ 'ਚ।
ਇਸ ਸਕੂਲ ਦਾ?
ਇਸ ਸਕੂਲ 'ਚ ਵੀ ਬ- ਮੇਰੇ ਖਿਆਲ ਡੇਢ ਸੌ ਦੇ ਕਰੀਬ ਬੱਚੇ ਹੈ
ਹਾਂਜੀ, ਦੋਨੇ ਸਕੂਲਾਂ ਨੂੰ
ਹੂੰ
ਔਰ ਦੋਨਾਂ ਦੇ ਮਿਲਾ ਕੇ।
ਮਿਲਾ ਕੇ ਡੇਢ ਸੌ ਦੋ ਸੌ ਸੱਠ ਹੋ।
ਤੇ ਹੁਣ ਜਿਹੜਾ ਹੈ ਦਾਖਲਾ ਵੱਧ ਰਿਹਾ। ਆਹ ਹੁਣੇ ਮੈਂ ਘੜੋਏ ਤੋਂ ਆਇਆ, ਹਰ ਹਰ ਸੈਸ਼ਨ 'ਚ ਦਸ ਪਰਸੈਂਟ ਜਿਹੜੇ ਹੈਗੀ ਆ ਅ, ਅ, ਵੱਧ ਰਿਹਾ ਜਿਹੜਾ ਦਾਖਲਾ ਬੱਚਿਆਂ ਦਾ। ਲੋਕਾਂ ਦਾ ਰੁਝਾਨ ਜਿਹੜਾ ਅੱਜ ਇਹ ਤੁ- ਅ, ਤੁਸੀਂ ਆਏ ਹੋ, ਇਹ ਵੀ ਸਾਨੂੰ ਬਹੁਤ ਵਧੀਆ, ਕਿਉਂਕਿ ਇਹ ਜਿਹੜਾ ਅ, ਅੱਜ ਉਦਘਾਟਨ ਕਰਨ ਦਾ ਜਿਹੜਾ ਮਕਸਦ ਇਹ ਨਹੀਂ ਕਿ ਆਪਣੀ ਪਾਰਟੀ ਤੇ ਉਹ ਕਰਨਾ, ਇਹ ਲੋਕਾਂ ਨੂੰ ਦਿਖਾਉਣਾ ਹੈ ਵੀ ਅਸੀਂ ਕੀ ਕੀਤਾ ਕੀ, ਤਾਂ ਕਿ ਲੋਕ ਇਹ ਦੇਖ ਸਕਣ, ਕੰਪੇਅਰ ਕਰ ਸਕਣ ਕਿ ਪ੍ਰਾਈਵੇਟ ਸੈਕਟਰ 'ਚ ਕਿੱਦਾਂ ਸਕੂਲ ਹੁੰਦੇ ਤੇ ਇੱਥੇ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਤਾਂ ਸਰਕਾਰੀ ਤੰਤਰ ਖਤਮ ਕੀਤਾ, ਚਾਹੇ ਉਹ ਸਕੂਲ ਸੀ, ਚਾਹੇ ਹਸਪਤਾਲ ਸੀ, ਕਿਉਂਕਿ ਉਹਨਾਂ ਸਕੂਲ ਉਹਨਾਂ ਦੇ ਆਪਣੇ ਸੀ, ਹਸਪਤਾਲ ਉਹਨਾਂ ਦੇ ਆਪਣੇ ਸੀ। ਇਸ ਕਰਕੇ ਉਹਨਾਂ ਨੇ ਉਹਨਾਂ ਦੀ ਇਹ ਮਜਬੂਰੀ ਸੀ ਕਿ ਸਰਕਾਰੀ ਸਕੂਲਾਂ ਨੂੰ, ਸਰਕਾਰੀ ਹਸਪਤਾਲਾਂ ਨੂੰ ਖਤਮ ਕਰੋ। ਲੇਕਿਨ ਹੁਣ ਸਰਕਾਰ ਇੱਕ ਇਮਾਨਦਾਰ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ, ਜਿਨ੍ਹਾਂ ਨੇ ਵੀ ਸਹੁੰ ਵੀ ਜਿਹੜੀ ਹੈ ਖਟਕੜ ਕਲਾਂ ਵਿਖੇ ਚੱਕੀ, ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ, ਔਰ ਉਸ ਤੇ ਹੀ ਚੱਲਦੇ ਹੋਏ ਬਾਬਾ ਸਾਹਿਬ ਅੰਬੇਡਕਰ ਜੀ ਔਰ ਸ਼ਹੀਦ ਆਜ਼ਮ ਭਗਤ ਸਿੰਘ, ਉਹਨਾਂ ਦੀ ਥਿਉਰੀ ਤੇ ਚੱਲਦੇ ਹੋਏ ਅੱਜ ਪੰਜਾਬ ਦੀ ਨੁਹਾਰ ਬਦਲੀ ਪਈ। ਸਕੂਲਾਂ ਦੀ ਤੁਸੀਂ ਇਕੱਲੀ ਸਿੱਖਿਆ ਦੀ ਗੱਲ ਕਰ ਲਓ, ਸਭ ਤੋਂ ਵੱਧ ਬਜਟ ਉੱਨੀ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਕੱਲਾ ਸਿੱਖਿਆ ਲਈ ਹੈ। ਔਰ ਇਹ ਦੂਸਰੀ ਵਾਰੀ ਹੋਇਆ ਕਿ ਦੋ ਲੱਖ ਕਰੋੜ ਤੋਂ ਵੱਧ ਦਾ ਬਜਟ ਪੇਸ਼ ਹੋਇਆ। ਅੱਜ ਤੱਕ ਇਹ ਰਿਕਾਰਡ ਹੈ, ਕਦੇ ਨਹੀਂ ਹੋਇਆ। ਔਰ ਇਸ ਇਸ ਵਾਰ 'ਚ ਜਿਹੜਾ ਤਕਰੀਬਨ ਤੀਹ ਹਜ਼ਾਰ ਕਰੋੜ ਦਾ ਜਿਹੜਾ, ਯਾਨੀ ਕਿ ਅਮ, ਪੰਦਰਾਂ ਪਰਸੈਂਟ ਬਜਟ ਪਿਛਲੇ ਸਾਲ ਨਾਲੋਂ ਵਧਿਆ। ਸੋ ਇੱਕ ਬਹੁਤ ਵੱਡੀ ਜਿਹੜੀ ਸਿੱਖਿਆ ਕ੍ਰਾਂਤੀ, ਇੱਕ ਬਹੁਤ ਵੱਡੀ ਕ੍ਰਾਂਤੀ ਜਿਹੜੀ ਪੰਜਾਬ 'ਚ ਆ ਰਹੀ ਹੈ, ਇੱਕ ਰੰਗਲੇ ਪੰਜਾਬ ਦੀ ਜਿਸ ਦੀ ਅਸੀਂ ਸਹੁੰ ਚੁੱਕੀ ਸੀ ਵੀ ਅਸੀਂ ਬਣਾਵਾਂਗੇ, ਉਹ ਬਣਦਾ ਨਜ਼ਰ ਆ ਰਿਹਾ। ਦੋ ਸਾਲ ਸਾਡੇ ਕੋਲ ਹੋਰ ਹੈ ਔਰ ਬਣਾ ਕੇ ਹਟਾਂਗੇ ਵਧੀਆ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਜਦੋਂ ਤੋਂ ਇਹ ਇੱਕ ਉਦਘਾਟਨ ਸਮਾਰੋਹ ਸ਼ੁਰੂ ਹੋਏ ਹਨ, ਉਸੇ ਤੋਂ ਬਾਅਦ ਅਸੀਂ ਬੜੇ ਅਸੀਂ ਆਪਣੇ ਆਪ ਨੂੰ ਬੜਾ ਵਡਭਾਗਾ ਮਹਿਸੂਸ ਕਰਦੇ ਹਾਂ ਕਿ ਸਾਨੂੰ ਇੰਨੀ ਖੁਸ਼ੀ ਸੀਗੀ ਕਿ ਸਾਡਾ ਮੌਕਾ ਕਦੋਂ ਆਏਗਾ। ਤੇ ਸਰ ਨੂੰ ਅਸੀਂ ਦੱਸ ਦਈਏ ਕਿ ਸਰ, ਅਸੀਂ ਤੁਹਾਡੇ ਤੋਂ ਆਹ ਦਿਨ ਆਪ ਮੰਗਿਆ ਸੀਗਾ, ਅਸੀਂ ਆਪਣੀ ਟੀਮ ਨੂੰ ਭੇਜਿਆ ਕਿ ਸਾਨੂੰ ਇਹ ਡੇ ਚਾਹੀਦਾ ਹੀ ਚਾਹੀਦਾ, ਅਸੀਂ ਜਲਦੀ ਤੋਂ ਜਲਦੀ ਇਹ ਸਮਾਗਮ ਆਪਣਾ ਕਰਨਾ ਚਾਹੁੰਦੇ ਹਾਂ ਕਿਉਂਕਿ ਦਾਖਲੇ ਚੱਲ ਰਹੇ ਨੇ ਤੇ ਸਾਨੂੰ ਇੱਕ ਬਹੁਤ ਵਧੀਆ ਮੌਕਾ ਮਿਲੂਗਾ ਕਿ ਅਸੀਂ ਇਸ ਮੁਹਿੰਮ ਦੇ ਤਹਿਤ ਆਪਣੇ ਸਕੂਲ ਦਾ ਉਦਘਾਟਨ ਅਸੀਂ ਜਲਦੀ ਤੋਂ ਜਲਦੀ ਕਰਵਾ ਲਈਏ। ਮੈਂ ਆਪਣੇ ਸਰਕਾਰੀ ਹਾਈ ਸਕੂਲ ਅਤੇ ਪ੍ਰਾਇਮਰੀ ਸਕੂਲ ਰੁੜਕੀ ਪੁਖਤਾ ਵਿਖੇ ਪਹੁੰਚੇ ਮਾਣਯੋਗ ਸਰਦਾਰ ਡਾਕਟਰ ਚਰਨਜੀਤ ਸਿੰਘ ਜੀ, ਸਾਡੇ ਹਲਕਾ ਵਿਧਾਇਕ ਸ਼੍ਰੀ ਚਮਕੌਰ ਸਾਹਿਬ ਜੀ, ਉਹਨਾਂ ਦੇ ਨਾਲ ਆਏ ਹੋਏ ਉਹਨਾਂ ਦੇ ਮੈਂਬਰ ਸਹਿਬਾਨ, ਉਹਨਾਂ ਦਾ ਮੈਂ ਤਹਿ ਦਿਲੋਂ ਸਵਾਗਤ ਕਰਦੀ ਹਾਂ ਤੇ ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਇਸ ਦੇ ਨਾਲ ਨਾਲ ਹੀ ਸਾਡੇ ਸਿੱਖਿਆ ਵਿਭਾਗ ਤੋਂ ਆਏ ਹੋਏ, ਸਾਡੇ ਸਿੱਖਿਆ ਵਿਭਾਗ ਨੂੰ ਰਿਪਰੈਜ਼ੈਂਟ ਕਰਨ ਲਈ ਸਾਡੇ ਨੁਮਾਇੰਦੇ ਮਾਨਯੋਗ ਸ਼੍ਰੀ ਜਤਿਨ ਮਿਗਲਾਨੀ ਜੀ, ਸਾਡੇ ਬੀਪੀਓ ਸਾਹਿਬਾ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਉਹਨਾਂ ਦਾ ਸਵਾਗਤ ਕਰਦੀ ਹਾਂ ਤੇ ਜੀ ਆਇਆਂ ਆਖਦੀ ਹਾਂ। ਆਪਣੀ ਪਿੰਡ ਪੰਚਾਇਤ ਰੁੜਕੀ ਪੁਖਤਾ, ਉਹਨਾਂ ਦੇ ਸਰਪੰਚ ਸਾਹਿਬ ਸਰਦਾਰ ਪਰਮਿੰਦਰ ਸਿੰਘ ਜੀ ਅਤੇ ਉਹਨਾਂ ਦੇ ਪੰਜ ਮੈਂਬਰਸ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਕਰਦੀ ਹਾਂ। ਤੇ ਸਾਡੇ ਬਹੁਤ ਹੀ ਹਰਮਨ ਪਿਆਰੇ ਵਿਦਿਆਰਥੀ, ਉਹਨਾਂ ਦੇ ਮਾਤਾ ਪਿਤਾ, ਦਾਦਾ ਦਾਦੀ, ਨਾਨਾ ਨਾਨੀ ਜਾਂ ਉਹਨਾਂ ਦੇ ਜੋ ਵੀ ਰਿਸ਼ਤੇਦਾਰ ਆਏ ਹਨ ਸਾਡੇ, ਉਸ ਤੋਂ ਬਾਅਦ ਪਿੰਡ ਵਾਸੀ, ਉਹਨਾਂ ਸਭ ਦਾ ਮੈਂ ਤਹਿ ਦਿਲੋਂ ਸਵਾਗਤ ਕਰਦੀ ਹਾਂ ਤੇ ਜੀ ਆਇਆਂ ਆਖਦੀ ਹਾਂ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੇ ਸਾਡੇ ਵੱਲੋਂ ਜੀ ਆਇਆਂ। ਮੈਂ ਇਸ ਸਕੂਲ ਨੂੰ ਮਈ ਦੋ ਹਜ਼ਾਰ ਤੇਈ ਵਿੱਚ ਜੁਆਇਨ ਕੀਤਾ ਤੇ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਇਹ ਸਕੂਲ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਦਾ ਇੱਕ ਸਾਡੇ ਪਿੰਡ ਨੂੰ ਤੋਹਫਾ ਹੀ ਸੀਗਾ। ਪਿੰਡ ਵਾਸੀਆਂ ਦੀ ਬਹੁਤ ਲੰਬੀ ਜਦੋਜਹਿਦ ਤੋਂ ਬਾਅਦ ਇਹ ਸਕੂਲ ਸਾਡੇ ਕੋਲ ਅਪ੍ਰੈਲ ਦੋ ਹਜ਼ਾਰ ਤੇਈ ਵਿੱਚ ਮਿਡਲ ਤੋਂ ਅਪਗ੍ਰੇਡ ਹੋਇਆ ਤੇ ਮੈਂ ਬਹੁਤ ਮੈਂ ਮਾਣ ਮਹਿਸੂਸ ਕਰਦੀ ਹਾਂ ਕਿ ਮੈਂ ਇੱਥੇ ਸਭ ਤੋਂ ਪਹਿਲੇ ਸਕੂਲ ਮੁਖੀ ਵਜੋਂ ਆਪਣੀ ਸੇਵਾ ਨਿਭਾਉਣ ਦਾ ਮੈਨੂੰ ਮੌਕਾ ਮਿਲਿਆ। ਤੇ ਇੱਕ ਤਰੀਕੇ ਨਾਲ ਅਸੀਂ ਅਜੇ ਇਸ ਫੀਲਡ 'ਚ ਨਵੇਂ ਆ, ਸਾਨੂੰ ਅਜੇ ਦੋ ਸਾਲ ਹੀ ਹੋਏ ਨੇ। ਪਿਛਲੇ ਸਾਲ ਅਸੀਂ ਸਿਰਫ ਨੌਵੀਂ ਜਮਾਤ ਨੂੰ ਹੀ ਅੱਗੇ ਲੈ ਕੇ ਗਏ ਸੀ ਤੇ ਇਸ ਸਾਲ ਸਾਡੇ ਵਿਦਿਆਰਥੀਆਂ ਨੇ ਦਸਵੀਂ ਜਮਾਤ ਦੀ ਪ੍ਰੀਖਿਆ ਦੇ ਪੇਪਰ ਦਿੱਤੇ ਹਨ। ਤੇ ਜਦੋਂ ਅਸੀਂ ਉਰੇ ਆਏ ਸੀਗੇ, ਇੱਕ ਸੁਪਨਾ ਦੇਖਿਆ ਕਿ ਮਿਡਲ ਨੂੰ ਹਾਈ ਕਿੱਦਾਂ ਬਣਾਇਆ ਜਾ ਸਕਦਾ। ਹਰੇਕ ਸਕੂਲ ਨੂੰ ਮਿਡਲ ਤੋਂ ਹਾਈ ਬਣਾਉਣ ਲਈ ਕੁਝ ਬੁਨਿਆਦੀ ਢਾਂਚੇ ਦੀ ਜ਼ਰੂਰਤ ਹੁੰਦੀ ਹੈ। ਤੇ ਮੈਨੂੰ ਤਾਂ ਇੰਝ ਲੱਗਦਾ ਹੈ ਕਿ ਅਸੀਂ ਕੋਈ ਸੁਪਨਾ ਦੇਖਦੇ ਸੀਗੇ ਤੇ ਸਰਕਾਰ ਨੂੰ ਸੁਪਨਾ ਆ ਜਾਂਦਾ ਸੀਗਾ ਕਿ ਉਹਨਾਂ ਦਾ ਸੁਪਨਾ ਪੂਰਾ ਕੀਤਾ ਜਾਵੇ। ਅਸੀਂ ਜਦੋਂ ਇੱਥੇ ਪਹੁੰਚੇ, ਦੇਖਿਆ ਕਿ ਸਾਡੇ ਸਕੂਲ ਦੇ ਬਾਹਰ ਚਾਰ ਦੀਵਾਰੀ ਨਹੀਂ ਹੈ। ਇੱਥੋਂ ਰੋਜ਼ ਹੀ ਟਰੈਕਟਰ ਲੰਘਦੇ ਸੀ, ਕਿਉਂਕਿ ਸਾਡੇ ਇੱਥੇ ਕਾਰਪੋਰੇਸ਼ਨ ਦਾ ਦਫ਼ਤਰ ਹੈ, ਮੰਡੀ ਹੈ, ਤਾਂ ਸਾਨੂੰ ਬੜੀ ਦਿੱਕਤ ਮਹਿਸੂਸ ਹੁੰਦੀ ਸੀ ਕਿ ਸਾਡੀਆਂ ਬੇਟੀਆਂ ਵੀ ਪੜ੍ਹ ਰਹੀਆਂ ਨੇ ਬਾਹਰ ਤੋਂ, ਬਹੁਤ ਸਾਨੂੰ ਇਸ ਚੀਜ਼ ਦਾ ਵਿਘਨ ਪੈਂਦਾ ਸੀ। ਬਹੁਤ ਵਾਰ ਅਸੀਂ ਲੜਾਈਆਂ ਲੜੀਆਂ ਨੇ, ਕਿਸੇ ਨੂੰ ਕਹਿਣਾ ਕਿ ਤੁਸੀਂ ਆਵਾਜ਼ ਘੱਟ ਕਰੋ, ਇਹ ਕਰੋ। ਫਿਰ ਇਹੀ ਸੋਚਿਆ ਕਿ ਕਿਉਂ ਨਾ ਚਾਰ ਦੀਵਾਰੀ ਆਪਾਂ ਬਣਾਈ ਜਾਵੇ। ਤੇ ਦੇਖੋ, ਉਹਦੇ ਨਾਲ ਹੀ ਸਾਨੂੰ ਇਹ ਹੋਇਆ ਕਿ ਸਾਨੂੰ ਨਾਲ ਦੀ ਨਾਲ ਹੀ ਇਹ ਪੁੱਛਿਆ ਜਾਣ ਲੱਗਿਆ ਕਿ ਕਿਹੜੇ ਕਿਹੜੇ ਸਕੂਲਾਂ ਨੂੰ ਚਾਰ ਦੀਵਾਰੀ ਦੀ ਮੰਗ ਹੈ, ਤੇ ਅਸੀਂ ਦਿਲ ਖੋਲ ਕੇ ਚਾਰ ਦੀਵਾਰੀ ਮੰਗੀ। ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਪ੍ਰਾਇਮਰੀ ਸਕੂਲ ਅਤੇ ਹਾਈ ਸਕੂਲ ਦੋਨਾਂ ਨੂੰ ਮਿਲਾ ਕੇ ਤਿੰਨ ਸੌ ਚਾਲੀ ਮੀਟਰ ਦੀ ਸਰ ਚਾਰ ਦੀਵਾਰੀ ਮਿਲੀ ਹੈ, ਜਿਹਦਾ ਕਿ ਖਰਚਾ ਸਤਾਰਾਂ ਲੱਖ ਰੁਪਏ ਹੈ। ਅਤੇ ਅਸੀਂ ਆਪਣੇ ਸਕੂਲ ਦੀ ਸਾਡੀ ਦਿੱਖ ਵੀ ਅੱਡ ਹੋਈ ਹੈ। ਕੋਈ ਵੀ ਲੰਘਦਾ ਵੜਦਾ ਦੂਰੋਂ ਉਹਨਾਂ ਨੂੰ ਪਤਾ ਲੱਗਦਾ ਕਿ ਸਾਡਾ ਸਰਕਾਰੀ ਸਕੂਲ ਹੈ। ਇਹਦੇ ਨਾਲ ਹੀ ਅਸੀਂ ਆਪਣੇ ਗਰਾਊਂਡ ਦੀ ਵੀ ਚਾਰ ਦੀਵਾਰੀ ਕਰ ਲਈ ਹੈ, ਜਿਹਦੇ ਨਾਲ ਕਿ ਅਸੀਂ ਜੋ ਅੰਦਰ ਆਪਣੇ ਰੁੱਖ ਲਗਾਏ ਨੇ ਜਾਂ ਗਰਾਊਂਡ ਬਣਾਏ ਨੇ, ਉਹਨਾਂ ਦੀ ਸੁਰੱਖਿਆ ਹੁੰਦੀ ਹੈ। ਤਾਂ ਇਹ ਸਾਡੇ ਪਿੰਡ ਲਈ ਬਹੁਤ ਮਾਣ ਦੀ ਗੱਲ ਹੈ ਕਿ ਇੱਕ ਸਕੂਲ ਨੂੰ ਇਕੱਲੇ ਚਾਰ ਦੀਵਾਰੀ ਲਈ ਹੀ ਐਡੀ ਵੱਡੀ ਰਕਮ ਦਾ ਮਿਲ ਜਾਣਾ। ਸਕੂਲ ਮਿਡਲ ਤੋਂ ਹਾਈ ਹੋਣ ਦੇ ਨਾਲ ਨਾਲ ਸਾਨੂੰ ਕਮਰਿਆਂ ਦੀ ਜ਼ਰੂਰਤ ਪਈ। ਉਹ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਹਲਕਾ ਵਿਧਾਇਕ ਜੀ ਦਾ ਕਿ ਇਹ ਸਾਨੂੰ ਨਾਲ ਦੀ ਨਾਲ ਗ੍ਰਾਂਟਾਂ ਸਾਨੂੰ ਸਰ ਮਿਲਦੀਆਂ ਰਹੀਆਂ। ਸਾਨੂੰ ਕਮਰੇ ਦੇ ਲਈ ਪੰਦਰਾਂ ਲੱਖ ਦੋ ਹਜ਼ਾਰ ਰੁਪਏ ਦੀ ਗ੍ਰਾਂਟ ਆਈ, ਜਿਹਦੇ ਵਿੱਚੋਂ ਅਸੀਂ ਦੋ ਕਮਰੇ ਉਸਾਰੇ, ਉਸ ਨੂੰ ਸਮਾਰਟ ਕਲਾਸਰੂਮ ਬਣਾਇਆ। ਸਾਡੇ ਸਾਰੇ ਕਮਰਿਆਂ ਦੇ ਵਿੱਚ ਪ੍ਰੋਜੈਕਟਰ ਲੱਗੇ ਹਨ, ਜਿਹਦੇ ਤੇ ਬੱਚੇ ਅੱਜ ਕੱਲ੍ਹ ਦੇ ਜਿਵੇਂ ਪ੍ਰਾਈਵੇਟ ਸਕੂਲਾਂ 'ਚ ਕਹਿੰਦੇ ਕਿ ਬੱਚੇ ਜੀ ਉਹਨਾਂ ਨੂੰ ਟੀਵੀਆਂ ਤੇ ਐਲ ਈ ਡੀ ਤੇ ਪੜ੍ਹਾਇਆ ਜਾਂਦਾ, ਸਾਡੇ ਬੱਚੇ ਵੀ ਪ੍ਰੋਜੈਕਟਰ ਦੇ ਉੱਤੇ ਇਹ ਪੜ੍ਹਾਈ ਕਰ ਰਹੇ ਹਨ।
ਹਾਂਜੀ, ਇਸ ਦੇ ਨਾਲ ਸਾਨੂੰ ਇੱਕ ਸਾਇੰਸ ਦੀ ਲੈਬ ਪ੍ਰਾਪਤ ਹੋਈ ਹੈ ਤੇ ਅੱਜ ਸਾਡੇ ਸਕੂਲ ਦੇ ਵਿੱਚ ਅਸੀਂ ਚਾਰ ਚੀਜ਼ਾਂ ਦਾ ਉਦਘਾਟਨ ਜੋ ਕੀਤਾ ਹੈ, ਚਾਰ ਦੀਵਾਰੀ ਦਾ, ਸਾਇੰਸ ਲੈਬ ਦਾ, ਦੋ ਸਮਾਰਟ ਰੂਮਸ ਦਾ ਅਤੇ ਆਪਣੇ ਇੱਕ ਦੋ ਸੌ ਮੀਟਰ ਦੇ ਟਰੈਕ ਦਾ। ਤੇ ਇਹਦੇ ਨਾਲ ਹੀ ਅਸੀਂ ਸਰ ਨੂੰ ਸਿਰਫ ਇੱਕ ਮੈਂ ਬਹੁਤ ਘੱਟ ਸਮੇਂ ਦੇ ਵਿੱਚ ਕਹਿਣਾ ਚਾਹਾਂਗੀ ਕਿ ਸਾਡਾ ਸਕੂਲ ਜੋ ਹੈ, ਇਸ ਦੇ ਵਿੱਚ ਇੰਨੀਆਂ ਸਹੂਲਤਾਵਾਂ ਸਾਡੇ ਵਿਦਿਆਰਥੀਆਂ ਨੂੰ ਮਿਲਦੀਆਂ ਹਨ ਜੋ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਸਾਡੇ ਇੰਗਲਿਸ਼ ਲਰਨਿੰਗ ਲੈਬ ਹੈ, ਕੰਪਿਊਟਰ ਲੈਬ ਹੈ, ਵਰਦੀਆਂ ਬੱਚਿਆਂ ਨੂੰ ਫ੍ਰੀ ਹਨ, ਖਾਣਾ ਮਿਲਦਾ ਹੈ, ਵਜ਼ੀਫਾ ਮਿਲਦਾ ਹੈ ਤੇ ਜਿਸ ਦੇ ਉਸ ਤੋਂ ਬਾਅਦ ਜੋ ਸੀ ਡਬਲਿਊ ਐਸ ਐਨ ਦੇ ਬੱਚੇ ਹਨ, ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਉਹ ਵੀ ਸਹੂਲਤਾਂ ਸਾਡੇ ਸਕੂਲ ਵੱਲੋਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਬੱਚਿਆਂ ਦਾ ਹੈਲਥ ਚੈੱਕਅਪ ਹੁੰਦਾ ਹੈ। ਤਾਂ ਇਹਦੇ ਨਾਲ ਨਾਲ ਹੀ ਅਸੀਂ ਆਪਣੇ ਸਕੂਲ ਦੇ WhatsApp ਗਰੁੱਪਾਂ ਰਾਹੀਂ ਜਾਂ ਹੋਰ ਅਸੀਂ ਮੀਡੀਆ ਰਾਹੀਂ ਮਾਪਿਆਂ ਤੱਕ ਇਹ ਚੀਜ਼ਾਂ ਪਹੁੰਚਾਉਂਦੇ ਰਹਿੰਦੇ ਹਾਂ, ਜਿਹਦਾ ਸਾਨੂੰ ਇਹ ਦੇਖਣ ਲਈ ਸਾਨੂੰ ਇੱਕ ਅਸਰ ਮਿਲਦਾ ਹੈ ਕਿ ਵਿਦਿਆ ਮਾਪਿਆਂ ਦਾ ਸਾਡੇ ਵਿੱਚ ਵਿਸ਼ਵਾਸ ਬਣਿਆ ਹੈ। ਤਾਂ ਅਸੀਂ ਅੱਗੇ ਵੀ ਚਾਹੁੰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਇਸ ਵਿਸ਼ਵਾਸ ਸਾਡੇ 'ਚ ਬਣਿਆ ਰਹੇ। ਅਸੀਂ ਇਸੇ ਤਰੀਕੇ ਦੇ ਨਾਲ ਆਪਣੇ ਜੋ ਬੱਚੇ ਹਨ, ਉਹਨਾਂ ਨੂੰ ਅਸੀਂ ਪ੍ਰਾਈਵੇਟ ਸਕੂਲਾਂ ਦੀ ਥਾਂ ਤੇ ਸਰਕਾਰੀ ਸਕੂਲ ਸਕੂਲਾਂ ਵਿੱਚ ਪੜ੍ਹਾਈਏ, ਜਿੱਥੇ ਕਿ ਬਹੁਤ ਵਧੀਆ ਤਰੀਕੇ ਦੀ ਅੱਜ ਕੱਲ੍ਹ ਪੜ੍ਹਾਈ ਹੋ ਰਹੀ ਹੈ। ਤਾਂ ਅਸੀਂ ਬਸ ਸਰ ਦਾ ਇਹਨਾਂ ਚੀਜ਼ਾਂ ਲਈ ਧੰਨਵਾਦ ਕਰਦੇ ਹਾਂ ਕਿ ਸਾਨੂੰ ਫੇਰ ਕਦੇ ਉਹ ਖੁੱਲ੍ਹਾ ਟਾਈਮ ਦੇਣਗੇ ਤੇ ਸਾਡੇ ਵਿੱਚ ਆਉਣਗੇ ਤਾਂ ਕਿ ਅਸੀਂ ਆਪਣੇ ਦਿਲ ਦੀਆਂ ਗੱਲਾਂ ਉਹਨਾਂ ਨਾਲ ਕਰ ਸਕੀਏ। ਧੰਨਵਾਦ।
ਸਿੰਘ ਮਾਨ, ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਜਿਹੜੀ ਅੱਜ ਕ੍ਰਾਂਤੀ ਤੁਸੀਂ ਦੇਖ ਰਹੇ ਹੋ, ਜਿਹਦੇ ਬਾਰੇ ਮੈਡਮ ਗੱਲ ਕਰ ਰਹੇ ਸੀ, ਇਹ ਸਾਰੀ ਉਹਨਾਂ ਦੀ ਦੇਣ। ਔਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਤੁਹਾਤੋਂ ਅਸੀਂ ਇੱਕ ਮੌਕਾ ਮੰਗਿਆ ਸੀ ਕਿ ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਸਰਦਾਰ ਭਗਵੰਤ ਸਿੰਘ ਮਾਨ ਨੂੰ, ਇੱਕ ਮੌਕਾ ਕੇਜਰੀਵਾਲ ਨੂੰ, ਔਰ ਤੁਸੀਂ ਦਿਲ ਖੋਲ ਕੇ ਮੌਕਾ ਦਿੱਤਾ। ਬਾਨਵੇਂ ਸੀਟਾਂ ਤੁਸੀਂ ਦਿੱਤੀਆਂ, ਤਾੜੀਆਂ ਬਣਦੀਆਂ ਤੁਹਾਡੇ ਲਈ ਇੱਕ ਵਾਰੀ ਜ਼ੋਰਦਾਰ, ਕਿਉਂਕਿ ਅਗਰ ਤੁਸੀਂ ਇਹ ਮੌਕਾ ਨਾ ਦਿੰਦੇ ਤਾਂ ਜਿੰਨਾ ਕੁਝ ਹੋ ਰਿਹਾ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਇੱਕ ਸਕੂਲ ਨੂੰ ਪੰਤਾਲੀ ਲੱਖ ਰੁਪਇਆ, ਧੀਮਾਨ ਸਾਹਿਬ, ਪੰਤਾਲੀ ਲੱਖ ਰੁਪਇਆ ਇਸ ਸਕੂਲ ਨੂੰ ਆਇਆ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪਿਛਲੇ ਸੱਤ ਤੋਂ ਸਾਡੀ ਸਰਕਾਰ ਤੋਂ ਪਹਿਲਾਂ ਵੀਹ ਸਾਲਾਂ 'ਚ ਨਹੀਂ ਆਇਆ ਹੋਏਗਾ, ਵੀਹ ਸਾਲਾਂ 'ਚ ਨਹੀਂ ਆਇਆ ਹੋਏਗਾ ਇੱਥੇ। ਇਹ ਸਰਕਾਰ ਜਿਹੜੀ ਹੈ ਇੱਕ ਇਮਾਨਦਾਰੀ ਤੇ ਚੱਲਦੀ ਹੈ। ਔਰ ਅੱਜ ਜਿਹੜਾ ਸਿੱਖਿਆ ਕ੍ਰਾਂਤੀ ਜੋ ਇਸ ਸਾਡੇ ਪੰਜਾਬ 'ਚ ਆਈ ਹੈ, ਇਹ ਸਭ ਤੋਂ ਪਹਿਲਾਂ ਇਹ ਸਿੱਖਿਆ ਦਾ ਮਾਡਲ ਦਿੱਲੀ ਬਣਿਆ ਸੀ। ਦਿੱਲੀ ਦੇ ਸਕੂਲਾਂ ਦਾ ਬੁਰਾ ਹਾਲ ਸੀ, ਉੱਥੇ ਦਿਲ ਸਕੂਲਾਂ ਦੇ ਜਿਹੜੀ ਹਾਲਾਤ ਸੁਧਾਰੇ ਗਏ ਔਰ ਅਮਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਹੈ, ਉਹ ਵੀ ਦਿੱਲੀ ਦੇ ਸਕੂਲ ਦੇਖਣ ਆਏ, ਤੇ ਉੱਥੋਂ ਦੇਖ ਕੇ ਜਦੋਂ ਤੁਸੀਂ ਆਮ ਆਦਮੀ ਪਾਰਟੀ ਪੰਜਾਬ 'ਚ ਲੈ ਕੇ ਆਏ ਤਾਂ ਉਹੀ ਮਾਡਲ ਜਿਹੜਾ ਹੈ ਇੱਥੇ ਰੈਪਲੀਕੇਟ ਕੀਤਾ ਗਿਆ। ਔਰ ਇਸ ਦੇ ਤਹਿਤ ਸਭ ਤੋਂ ਵੱਧ ਜਿਹੜਾ ਹੈਗਾ ਉਹ ਸਿੱਖਿਆ ਤੇ ਪੈਸਾ ਖਰਚਿਆ ਗਿਆ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਕਿ ਇਸ ਜਿਹੜਾ ਇਸ ਸਾਲ ਦਾ ਬਜਟ ਹੈ, ਉਹਦੇ 'ਚ ਵੀ ਉੱਨੀ ਹਜ਼ਾਰ ਕਰੋੜ ਦੇ ਕਰੀਬ ਸਕੂਲਾਂ ਲਈ ਰੱਖਿਆ ਗਿਆ, ਕਿਉਂਕਿ ਸਭ ਤੋਂ ਵੱਡੀ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਤੁਸੀਂ ਦੇ ਸਕਦੇ ਹੋ ਕਿਸੇ ਨੂੰ, ਉਹ ਕੋਈ ਨੀਲਾ ਕਾਰਡ ਜਾਂ ਪੀਲਾ ਕਾਰਡ ਨਹੀਂ ਹੈ। ਸਭ ਤੋਂ ਵੱਡੀ ਚੀਜ਼ ਅਗਰ ਕਿਸੇ ਨੂੰ ਦੇਣੀ ਹੈ, ਉਹ ਸਿੱਖਿਆ ਹੈ। ਜਦੋਂ ਸਿੱਖਿਆ ਮਿਲ ਜਾਂਦੀ ਹੈ ਤਾਂ ਫਿਰ ਸਭ ਕੁਝ ਮਿਲ ਜਾਂਦਾ। ਨਾ ਸਿੱਖਿਆ ਕੋਈ ਖੋਹ ਸਕਦਾ, ਇਹਨੂੰ ਚੋਰੀ ਨਹੀਂ ਕਰ ਸਕਦਾ ਕੋਈ ਵੀ। ਸੁਰਜੀਤ ਪਾਤਰ ਨੇ ਕਿਹਾ ਸੀ ਕਿ ਮੈਂ ਸੜਕਾਂ ਤੇ ਬਿਰਖਾਂ ਦੀ ਛਾਂ ਹਾਂ, ਮੈਂ ਨਾ ਮਿਟਣਾ ਲੰਘ ਸੌ ਵਾਰ ਮਸਲ ਕੇ। ਐਦਾਂ ਦੀ ਚੀਜ਼ ਹੈ, ਇਹਨੂੰ ਤੁਸੀਂ ਜਿੰਨਾ ਮਰਜ਼ੀ, ਜਿੰਨੀ ਜਿਹੜੀ ਹਰ ਚੀਜ਼ ਚੋਰੀ ਹੋ ਸਕਦੀ, ਤੁਹਾਡੀ ਦੌਲਤ ਚੋਰੀ ਹੋ ਸਕਦੀ ਹੈ, ਤੁਹਾਡੀ ਹੋਰ ਸੋਨਾ ਚੋਰੀ ਚੋਰੀ ਹੋ ਸਕਦਾ, ਪਰ ਤੁਹਾਡੀ ਜਿਹੜੀ ਸਿੱਖਿਆ, ਜੋ ਤੁਸੀਂ ਆਪਣੇ ਗੁਰੂ ਤੋਂ ਗਿਆਨ ਲੈ ਲਿਆ, ਉਹ ਚੋਰੀ ਨਹੀਂ ਹੋ ਸਕਦੀ। ਸੋ ਇਸੇ ਕਰਕੇ ਜਿਹੜੀ ਸਾਡੀ ਸਰਕਾਰ ਨੇ ਇਹ ਜਿਹੜੀ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ, ਉਹਦੇ ਤਹਿਤ ਪੰਜਾਬ ਦੇ ਜਿਹੜੇ ਵੀਹ ਹਜ਼ਾਰ ਸਕੂਲ ਨੇ, ਜਿਨ੍ਹਾਂ 'ਚ ਕਿ ਸਰਕਾਰੀ ਸਕੂਲ, ਉਹਨਾਂ 'ਚ ਅਠਾਈ ਲੱਖ ਦੇ ਕਰੀਬ ਬੱਚੇ ਪੜ੍ਹਦੇ ਨੇ। ਔਰ ਇੱਕ ਆਲਮ ਇਹ ਹੋ ਗਿਆ ਸੀ ਕਿ ਸਰਕਾਰੀ ਸਕੂਲਾਂ 'ਚ ਉਹੀ ਬੱਚੇ ਆਉਂਦੇ ਸੀ ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਨਹੀਂ ਸੀ ਹੁੰਦੇ, ਐਸਸੀ ਐਸਟੀ ਬਰਾਦਰੀ ਜਾਂ ਕੋਈ ਬੈਕਵਰਡ ਕਲਾਸ। ਲੇਕਿਨ ਅੱਜ ਜਨਰਲ ਕੈਟਾਗਰੀ ਦੇ ਬੱਚੇ ਵੀ ਜਿਹੜੇ ਹੈਗੇ ਆ, ਉਹ ਸਰਕਾਰੀ ਸਕੂਲਾਂ 'ਚ ਅੱਜ ਐਡਮਿਸ਼ਨਾਂ ਲੈ ਰਹੇ ਨੇ। ਕਿਉਂ? ਕਿਉਂਕਿ ਨੁਹਾਰ ਬਦਲੀ ਗਈ ਹੈ। ਆ ਮੈਂ ਹੁਣੇ ਉਦਘਾਟਨ ਕਰਕੇ ਆਇਆ। ਪਹਿਲਾਂ ਤਾਂ ਚਾਰ ਦੀਵਾਰੀ ਦੇਖੋ, ਸਭ ਤੋਂ ਵੱਡੀ ਗੱਲ ਹੁੰਦੀ ਹੈ ਚਾਰ ਦੀਵਾਰੀ। ਜੇ ਜਿਸ ਘਰ ਦੀ ਚਾਰ ਦੀਵਾਰੀ ਹੈ ਨਹੀਂ, ਜਿਸ ਇਮਾਰਤ ਦੀ ਚਾਰ ਦੀਵਾਰੀ ਹੈ ਨਹੀਂ, ਉਹ ਸੇਫ ਨਹੀਂ ਹੋ ਸਕਦੀ, ਉੱਥੇ ਪੜ੍ਹਨ ਵਾਲੇ ਬੱਚੇ ਸੇਫ ਨਹੀਂ ਹੋ ਸਕਦੇ। ਸੋ ਇਹ ਚਾਰ ਦੀਵਾਰੀ, ਫਿਰ ਇੱਕ ਟਰੈਕ ਬਣਿਆ, ਦੋ ਕਮਰੇ ਬਣੇ, ਸਾਇੰਸ ਲੈਬ ਬਣੀ। ਇਹ ਛੋਟੀ ਗੱਲ ਨਹੀਂ ਹੈ ਕਿ ਤਿੰਨ ਸਾਲਾਂ ਦੇ ਅੰਦਰ ਇੱਕ ਐਸਾ ਜਿਹੜਾ ਇਨਕਲਾਬ ਜੋ ਸਰਦਾਰ ਭਗਵੰਤ ਸਿੰਘ ਮਾਨ ਉਹਨੇ ਲੈ ਕੇ ਆਏ। ਔਰ ਸਤਾਰਾਂ ਹਜ਼ਾਰ ਸਕੂਲਾਂ 'ਚ ਵਾਈਫਾਈ ਦੀ ਜਿਹੜੀ ਫੈਸਿਲਿਟੀ ਹੈ, ਇੰਟਰਨੈਟ ਦੀ, ਤਾੜੀਆਂ ਮਾਰਦੇ ਇੱਕ ਵਾਰ। ਆਪਾਂ ਤਾੜੀਆਂ ਲਈ ਕੰਜੂਸੀ ਬਹੁਤ ਕਰਦੇ ਹਾਂ, ਕੁਛ ਨਹੀਂ ਲੱਗਦਾ, ਨਾਲੇ ਤੰਦਰੁਸਤ ਰਹਿੰਦਾ ਜਦ ਬੰਦਾ ਤਾੜੀਆਂ ਮਾਰਦਾ, ਠੀਕ ਹੈ। ਸੋ ਵੀਹ ਹਜ਼ਾਰ ਟੀਚਰ ਨਵੇਂ ਰੱਖੇ ਗਏ ਆ। ਕੱਲ ਅੱਜ ਕੱਲ ਮੈਂ ਗਿਆ ਸੀ ਡੱਲੇ ਸਕੂਲ।
ਉੱਥੇ ਇੱਕ ਟੀਚਰ ਦਸ ਸਾਲ ਤੋਂ ਪੰਜ ਹਜ਼ਾਰ ਤੇ ਲੱਗਿਆ ਸੀ, ਦਸ ਸਾਲ ਤੋਂ। ਉਹਦੀ ਧਨੋਆ ਸਾਹਿਬ ਹੁਣ ਅਠਾਰਾਂ ਹਜ਼ਾਰ ਨੌ ਸੌ ਤਨਖਾਹ ਹੋ ਗਈ, ਅਠਾਰਾਂ ਹਜ਼ਾਰ ਨੌ ਸੌ। ਤੁਸੀਂ ਅੰਦਾਜ਼ਾ ਲਾ ਕੇ ਦੇਖੋ ਕਿ ਜਿਹੜਾ ਟੀਚਰ ਨੂੰ ਪੰਜ ਹਜ਼ਾਰ ਮਿਲਦਾ, ਉਹਦੇ ਦਿਮਾਗ 'ਚ ਤਾਂ ਇਹੀ ਰਹਿਣਾ ਵੀ ਮੈਂ ਘਰ ਕਿਵੇਂ ਚਲਾਉਣਾ। ਜਦ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਤਿੰਨ ਤਿੰਨ ਚਾਰ ਚਾਰ ਹਜ਼ਾਰ ਤਾਂ ਬਿਜਲੀ ਦਾ ਬਿੱਲ ਆਉਂਦਾ ਸੀ। ਆਉਂਦਾ ਸੀ ਕਿ ਨਹੀਂ ਦੱਸੋ? ਆਉਂਦਾ ਸੀ ਨਾ। ਤਾਂ ਉਹਦੇ ਬਿਜਲੀ ਦਾ ਹੀ ਬਿੱਲ ਪੂਰਾ ਹੁੰਦਾ ਸੀ, ਉਹਨੇ ਘਰ ਕਿਵੇਂ ਚਲਾਉਣਾ? ਅੱਜ ਉਹਨਾਂ ਦੇ ਟੀਚਰਾਂ ਦੇ ਚਿਹਰਿਆਂ ਤੇ ਮੁਸਕਾਨ ਹੈ, ਜਿਹੜੇ ਬਾਰਾਂ ਹਜ਼ਾਰ ਸੱਤ ਸੌ ਟੀਚਰ ਪੱਕੇ ਕੀਤੇ ਗਏ ਆ, ਕਿਉਂਕਿ ਉਹਨਾਂ ਦੀਆਂ ਤਨਖਾਹਾਂ ਚਾਰ ਚਾਰ ਗੁਣਾ ਹੋ ਗਈਆਂ। ਇੱਕ ਬਹੁਤ ਵੱਡਾ ਕਦਮ ਜਿਹੜਾ ਇਸ ਸਰਕਾਰ ਨੇ ਕੀਤਾ। ਮੈਂ ਬਹੁਤ ਧੰਨਵਾਦ ਕਰਦਾ। ਹੋਰ ਸਾਰੇ ਵੀਰ ਸਾਡੇ ਡਾਕਟਰ ਨਿਰਪਾਲ ਜੀ ਪਹੁੰਚੇ ਨੇ ਆਪਣੇ ਸਿਲ ਕੱਪੜਾ ਤੋਂ, ਹੋਰ ਸਾਥੀ ਜਿਹੜੇ ਆਏ ਉਹਨਾਂ ਸਾਰਿਆਂ ਦਾ ਧੰਨਵਾਦ। ਔਰ ਮੈਂ ਆਸ ਕਰਦਾ, ਤੁਹਾਡੇ ਨਾਲ ਵਾਅਦਾ ਕਰਦਾ ਕਿ ਅਸੀਂ ਬਹੁਤ ਜਲਦ ਤੁਹਾਨੂੰ ਜਿਹੜਾ ਇੱਕ ਰੰਗਲਾ ਪੰਜਾਬ, ਜਿਸ ਦੀ ਅਸੀਂ ਕਸਮ ਖਾਈ ਸੀ ਬਣਾਵਾਂਗੇ, ਭ੍ਰਸ਼ਟਾਚਾਰ ਰਹਿਤ, ਨਸ਼ਿਆਂ ਰਹਿਤ ਔਰ ਨਸ਼ਾ ਮੁਕਤ ਔਰ ਜਿਹੜਾ ਰੁਜ਼ਗਾਰ ਬੇਰੁਜ਼ਗਾਰੀ ਮੁਕਤ ਇੱਕ ਪੰਜਾਬ ਤੁਹਾਨੂੰ ਦਵਾਂਗੇ। ਦੋ ਸਾਲ ਸਾਡੇ ਕੋਲ ਹੋਰ ਹੈ, ਜੇ ਕੋਈ ਸਾਡਾ ਵਾਅਦਾ ਰਹਿ ਗਿਆ ਉਹ ਪੂਰਾ ਕਰਕੇ ਹਟਾਂਗੇ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੱਚਿਆਂ ਦੀ ਪਰਫਾਰਮੈਂਸ ਮੈਂ ਦੇਖ
ਜਿਹੜਾ ਹੈਗਾ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਸਾਡੇ ਇਸ ਰੁੜਕੀ ਪੁਖਤਾ ਦੇ ਵਿੱਚ ਆ ਕੇ ਐਮ ਐਲ ਏ ਸਾਹਿਬ ਨੇ ਆਪਣੇ ਭਗਵੰਤ ਮਾਨ ਜੀ ਦੇ ਕਹਿਣ ਦੇ ਮੁਤਾਬਕ, ਉਹਨਾਂ ਦੇ ਇੱਕ ਪ੍ਰੋਗਰਾਮ ਦੇ ਮੁਤਾਬਕ ਗੌਰਮੈਂਟ ਪ੍ਰਾਇਮਰੀ ਸਕੂਲ ਅਤੇ ਗੌਰਮੈਂਟ ਹਾਈ ਸਕੂਲ ਦੋਹਾਂ ਸਕੂਲਾਂ ਦੇ ਨੀਂਹ ਪੱਥਰ ਰੱਖੇ। ਜਿਹੜੇ ਉਹ ਕਮਰੇ ਬਣਾਉਣ ਤੇ ਉਹਨਾਂ ਦੇ ਰੱਖੇ, ਇੱਕ ਗਰਾਊਂਡ ਸੀ ਉਹਨਾਂ ਦਾ ਵੀ ਨੀਂਹ ਪੱਥਰ ਰੱਖਿਆ। ਬਾਕੀ ਜਿਹੜੀਆਂ ਹੋਰ ਪੜ੍ਹਾਈ ਵਿੱਦਿਆ ਦੇ ਖਾਤਰ ਥਾ ਸਾਰਾ ਕੁਛ ਹੀ ਇਹਨਾਂ ਨੇ ਮਨਜ਼ੂਰ ਕਰਿਆ, ਜਿਹੜਾ ਇਕਤਾਲੀ ਲੱਖ ਰੁਪਈਆ ਇਹਨਾਂ ਨੂੰ ਆਪਣੇ ਦੋਵੇਂ ਸਕੂਲਾਂ ਨੂੰ ਮਿਲਿਆ ਰੁੜਕੀ ਪੁਖਤਾ ਦੇ ਵਿੱਚ।
ਸਾਇੰਸ ਲੈਬ ਦੀ ਉਦਘਾਟਨ, ਸਾਇੰਸ ਲੈਬ ਦਾ ਉਦਘਾਟਨ,
ਜਿਹੜਾ ਇਹ ਇੱਕ
ਸਾਇੰਸ ਲੈਬ ਦਾ ਉਦਘਾਟਨ ਕੀਤਾ।
ਇੱਕ ਜਿਹੜਾ ਸਾਇੰਸ ਲੈਬ ਹੈ ਉਹਦਾ ਵੀ ਮਤਲਬ ਵੀ ਉਦਘਾਟਨ ਕਰਿਆ ਅੱਜ, ਗਰਾਊਂਡ ਦਾ ਵੀ ਉਦਘਾਟਨ ਕੀਤਾ ਅੱਜ।
ਉਦਘਾਟਨ।
ਉਸ ਤੋਂ ਬਾਅਦ ਪ੍ਰਾਇਮਰੀ ਸਕੂਲ ਵਿੱਚ ਵੀ ਗਏ ਹਾਂ, ਸਾਰੇ ਘੁੰਮੇ ਹਾਂ, ਇਹਨੂੰ ਉੱਥੇ ਵੀ ਉਦਘਾਟਨ ਕੀਤਾ। ਜਿਹੜਾ ਜਿਹੜਾ ਕੋਈ ਰਹਿ ਗਿਆ ਕੰਮ ਹੁਣ ਉਹ ਕਹਿ ਗਏ ਹੈ ਵੀ ਇਕਤਾਲੀ ਲੱਖ ਰੁਪਈਆ ਤੁਹਾਨੂੰ ਆ ਗਿਆ ਅਤੇ ਬਾਕੀ ਦਾ ਸਾਰਾ ਆਉਂਦਾ ਰਹੂਗਾ। ਇਹਦੇ 'ਚ ਜਿੰਨੇ ਵੀ ਬੰਦੇ ਬੱਚੇ ਹੈ ਸਾਰੇ ਇੱਕ ਪਰਿਵਾਰਾਂ ਦੇ ਸਭ ਨੂੰ ਇਹੀ ਇੱਕ ਬੇਨਤੀ ਕਰੀ ਹੈ ਵੀ ਭਗਵੰਤ ਮਾਨ ਜੀ ਨੇ ਇੱਕ ਪੰਜਾਬ ਸਰਕਾਰ ਨੇ ਇਹੀ ਜਿਹੀ ਇੱਕ ਲਹਿਰ ਚਲਾਈ ਹੈ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਾਓ ਵਿੱਦਿਆ ਦਿਓ, ਨਾ ਕਿ ਕਮਰਸ਼ੀਅਲ ਵਪਾਰੀਆਂ ਜਿਹੜੇ ਲੋਕ ਹੈ ਪਹਿਲੇ ਦੂਈਆਂ ਪਾਰਟੀਆਂ ਵਾਲੇ, ਉਹ ਵਪਾਰੀਆਂ ਮੰਗਣਾ ਨਾ ਕੰਮ ਕਰੋ। ਦੂਏ ਪ੍ਰਾਈਵੇਟ ਸਕੂਲਾਂ ਵਿੱਚ ਨਾ ਦਾਖਲ ਕਰਾਓ। ਤੁਹਾਡੀ ਫ੍ਰੀ ਐਜੂਕੇਸ਼ਨ ਹੋਏਗੀ, ਫ੍ਰੀ ਤੁਹਾਨੂੰ ਇਮਤਿਹਾਨ ਜਿਹੜੀ ਹੈਲਥ ਹੈਗੀ ਉਹ ਵੀ ਹੋਏਗਾ। ਸਾਰਾ ਕੁਝ ਦੱਸ ਗਏ ਕੱਲੀ ਕੱਲੀ ਚੀਜ਼ ਦਾ ਇਹਨਾਂ ਵੇਰਵਾ ਦੇ ਗਏ ਹੈ। ਔਰ ਜਿਹੜੀ ਚੀਜ਼ ਵੀ ਹੈਗੀ, ਅਸੀਂ ਸਾਰੇ ਪਿੰਡ ਨਿਵਾਸੀ ਰੁੜਕੀ ਵ- ਪੁਖਤਾ ਦੇ ਧੰਨਵਾਦ ਕਰਦੇ ਹਾਂ ਗੌਰਮੈਂਟ ਦਾ, ਭਗਵੰਤ ਮਾਨ ਜੀ ਦਾ, ਸਾਡੇ ਮੁ- ਮੁੱਖ ਮੰਤਰੀ ਦਾ, ਜਿਨ੍ਹਾਂ ਨੇ ਅੱਜ ਸਾਡਾ ਇੱਕ ਸੱਤਰ ਸਾਲ ਪੁਰਾਣਾ ਜਿਹੜਾ ਥਾ ਇੱਕ ਸੁਪਨਾ ਪੂਰਾ ਕਰਿਆ ਹੈ। ਉਹ ਵੀ ਕਿਹੜਾ? ਕਹਿੰਦਾ ਹੈਲਥ ਵੀ ਫ੍ਰੀ, ਐਜੂਕੇਸ਼ਨ ਵੀ ਫ੍ਰੀ, ਖਾਣ ਪੀਣ ਵੀ ਫ੍ਰੀ ਕਰਿਆ ਬੱਚਿਆਂ ਵਾਸਤੇ। ਇਹ ਨਹੀਂ ਕਿ ਜਿਹੜਾ ਹੁਣ ਅੱਜ ਦੇਖਿਆ ਕਿ ਇੱਥੇ ਦੇਖ ਕੇ ਇੱਕ ਵਾਰ ਅੱਖਾਂ ਖੁੱਲ੍ਹ ਗਈਆਂ ਵੀ ਪ੍ਰਾਈਵੇਟ ਸਕੂਲਾਂ ਵਿੱਚ ਕਿਆ ਹੈ। ਉੱਥੇ ਤਾਂ ਫੀ- ਫੀਸਾਂ ਦਿੰਦੇ ਆ, ਇੱਥੇ ਸਾਨੂੰ ਫ੍ਰੀ ਵਿੱਚ ਬੱਚੇ ਸਾਡੇ ਪੜ੍ਹਦੇ ਆ। ਸਾਰੇ ਸਮਝਦਾ ਨਾਲੇ ਦੋ ਕੰਮ ਹੋਣਗੇ, ਇੱਕ ਕੰਮ ਦੋ ਕਾਜ। ਇੱਕ ਤਾਂ ਬੱਚਿਆਂ ਦੀ ਪੜ੍ਹਾਈ ਫ੍ਰੀ ਹੋ ਗਈ, ਦੂਏ ਇਹਨਾਂ ਕਿਤਾਬਾਂ ਵੀ ਫ੍ਰੀ ਮਿਲਦੀਆਂ, ਹਰ ਇੱਕ ਚੀਜ਼ ਦੀ ਫ੍ਰੀ ਹੁੰਦੀ ਹੈ, ਅਹ ਖਾਣੇ ਪੀਣੇ ਦਾ ਵੀ ਫ੍ਰੀ ਚੱਲਦਾ ਕੰਮ, ਤੇ ਨਾਲ ਲੱਗਦੀ ਜਿਹੜਾ ਹੈਗਾ ਟੀਚਰਾਂ ਦੀ ਭਰਤੀ ਵੀ ਨਾਲ ਹੀ ਹੈ।
ਵਰਦੀ ਫ੍ਰੀ,
ਜੇ ਜ਼ਿਆਦਾ ਸਾਡੇ ਬੱਚੇ ਦਾਖਲ ਹੁੰਦੇ ਰਹਿਣਗੇ, ਸਾਰੀ ਘਰ ਭਰਤੀ ਬੱਚੇ ਦਾਖਲ ਕਰਾਓ ਅਹ ਸਰਕਾਰੀ ਸਕੂਲਾਂ ਦੇ ਵਿੱਚ, ਜਿਹਦੇ ਨਾਲ ਸਾਡੇ ਅਹ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਪੜ੍ਹਾਈ ਫਿਰਦੇ ਆ ਨਾ, ਅਸੀਂ ਉਹਨਾਂ ਨੂੰ ਵੀ ਚਾਂਸ ਦਿੰਦੇ ਹਾਂ ਵੀ ਨੌਕਰੀ ਵਾਸਤੇ ਟੀਚਰ ਰੱਖੇ ਜਾਣਗੇ ਉਹ ਵੀ। ਤੁਸੀਂ ਵੱਧ ਤੋਂ ਵੱਧ ਹੀ ਸਰਕਾਰ ਦੇ ਨਾਲ ਸਹਿਯੋਗ ਦਿਓ, ਅਸੀਂ ਤੁਹਾਡੇ ਨਾਲ ਸਹਿਯੋਗ ਦੇਊਗੀ ਸਰਕਾਰ, ਇਹੀ ਕਹਿੰਦੀ ਹੈ। ਅੱਜ ਐਮਐਲਏ ਸਾਹਿਬ ਦਾ ਅਸੀਂ ਤਹਿ ਦਿਲੋਂ ਔਰ ਬਹੁਤ ਤਨ ਮਨ ਤੇ ਮਤਲਬ ਵੀ ਧੰਨਵਾਦ ਕਰਦੇ ਹਾਂ, ਖਾਸ ਤੌਰ ਤੇ ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਇਲੈਕਸ਼ਨ।